ਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ, ਗੂਜਰੀ ਜਾਤ ਗਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਧ ਸੰਗਤ ਜੀ, ਅੰਤਰਯਾਮੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਬੈਠ ਕੇ ਜੀਆਂ ਦੀ ਕਲਿਆਣ ਕਰਨ ਵਾਸਤੇ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹਨ। ਅੱਜ ਪਹਿਲੀ ਗੂਜਰੀ ਦੀ ਵਾਰ ਦਾ ਉੱਨੀਵਾਂ ਸ਼ਲੋਕ ਆਰੰਭ ਹੁੰਦਾ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਸਿੱਖਿਆ ਦਿੰਦੇ ਹਨ।
ਗੂਜਰੀ ਜਾਤ ਗਵਾਰ,
ਹੇ ਗਵਾਰ ਬੇਸਮਝ ਜੀਵ, ਤੇਰੀ ਗੁਜ਼ਰਦੀ ਜਾ ਰਹੀ ਹੈ ਉਮਰ। ਬਾਹਲੀ ਗਵਾਰਤਾਈ 'ਚ ਫਸਿਆ, ਮੂਰਖਤਾਈ 'ਚ ਉਮਰ ਤੇਰੀ ਗੁਜ਼ਰਦੀ ਜਾਂਦੀ ਹੈ, ਤੂੰ ਗਵਾਰਤਾਈ ਛੱਡਦਾ ਹੀ ਨਹੀਂ। ਕਦੇ ਮੂਰਖਤਾਈ ਛੱਡ ਆਪਣੀ, ਆਪਦੀ ਗੁਜ਼ਰ ਜਾਂਦੀ ਉਮਰ ਵੱਲ ਧਿਆਨ ਮਾਰ ਕਿ ਪਾਣੀ ਦੇ ਵਿੱਚ ਜਿਵੇਂ ਪਾਣੀ ਦੇ ਬੁੱਕ 'ਚ ਪਾਣੀ ਪਾਇਆ ਹੁੰਦਾ ਹੈ, ਉਹ ਬੁੱਕ 'ਚੋਂ ਪਾਣੀ ਨਿਕਲ ਹੀ ਜਾਂਦਾ ਹੈ। ਇਸੇ ਪ੍ਰਕਾਰ ਸਾਹ ਨਿਕਲਦੇ ਜਾਂਦੇ ਗੁਜ਼ਰਦੀ ਜਾ ਰਹੀ ਹੈ। ਇਹ ਬੇਸਮਝਾ, ਇਹ ਸਫਲੀ ਤਾਂ ਤੇਰੀ ਹੋਵੇਗੀ
ਜਾਂ ਸਉ ਪਾਏ ਆਪਣਾ,
ਜੇ ਤੂੰ ਸੋ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲਵੇਂਗਾ ਤਾਂ ਤੇਰੀ ਇਹ ਜ਼ਿੰਦਗੀ ਸਫਲੀ ਹੋਵੇਗੀ, ਨਹੀਂ ਤਾਂ ਇਹ ਗੁਜ਼ਰਦੀ ਜਾ ਰਹੀ ਹੈ। ਸੋਚ ਲੈ, ਕਦੇ ਕਾਇਮ ਨਹੀਂ ਰਹਿਣਾ ਦੁਨੀਆ ਦੇ ਵਿੱਚ। ਜਾਲ ਬਦੇ ਸਭ ਹੀ ਮਿਰਤ ਕੇ, ਕੋਈ ਰਾਮ ਰਸੂਲ ਨਾ ਬਾਚਨ ਪਾਏ। ਦਾਨਵ ਦੇ ਫਨਿਨ ਧਰਾ ਤਰ ਭੂਤ ਭਵਿਖੋ ਪਾਏ ਮਿਟਾਏ। ਅੰਤ ਮਰੇ ਪਛਤਾ ਪ੍ਰਿਥੀ ਪਰ ਜੇ ਜਗ ਮੈਂ ਅਵਤਾਰ ਕਹਾਏ। ਰੇਮਨ ਲੈਲ ਅਕੇਲ ਹੀ ਕਾਲ ਕੇ ਲਾਗਤ ਕਾਹੇ ਨ ਪਾਇਨ ਧਾਏ। ਸਰੀਰ ਧਾਰੀ ਕੋਈ ਦੁਨੀਆ 'ਚ ਕਾਇਮ ਨਹੀਂ ਰਹਿ ਸਕੇਗਾ। ਤੂੰ ਕੀ ਇਹ ਖਿਆਲ ਕਰਦਾ ਹੈ? ਸੋ ਗੂਜਰੀ ਜਾਤ ਗਵਾਰ, ਜੇ ਕਰਕੇ ਤੇਰੇ ਅੰਦਰੋਂ ਇਹ ਗਵਾਰ ਜਾਤੀ ਦਾ ਅਭਿਮਾਨ ਜਿਹੜਾ ਗਵਾਰ ਬਸਮਝੀ ਨਾਲ ਹੋ ਰਿਹਾ ਹੈ, ਇਹ ਤੇਰੇ ਅੰਦਰੋਂ ਭਾਈ ਗੁਜ਼ਰ ਜਾਵੇ, ਨਾਸ ਹੋ ਜਾਵੇ।
ਜਾਂ ਸਉ ਪਾਏ ਆਪਣਾ,
ਇਹ ਜਾਤੀ ਦਾ ਗਵਾਰਤਾਈ ਸਮਝ ਬੇਸਮਝੀ ਜਿਹੜੀ ਹੈ, ਜਾਤੀ ਦਾ ਅਭਿਮਾਨ ਕਿ ਮੈਂ ਬੜੀ ਜਾਤ ਵਾਲਾ ਹਾਂ, ਉੱਚੀ ਜਾਤ ਵਾਲਾ ਹਾਂ, ਇਹ ਤਾਂ ਭਈ ਤਾਂ ਹੀ ਗੁਜ਼ਰੇ ਨਾ ਤੇਰੇ ਅੰਦਰੋਂ ਜਾਵੇ ਜੇ ਤੂੰ ਸੌ ਪਤੀ ਅਕਾਲ ਪੁਰਖ ਨੂੰ ਦੇਹ ਦਿਹਾਤ ਛੱਡ ਕੇ ਆਪਣੇ ਨੂੰ ਪਾ ਲਵੇਂ, ਨਹੀਂ ਤਾਂ ਇਹ ਬਣਿਆ ਹੀ ਰਹੇਗਾ, ਇਹ ਨਿਵਰਤ ਨਹੀਂ ਹੋਣਾ ਤੇਰਾ। ਜੇ ਤੂੰ ਇਹਨੂੰ ਮੇਟਣਾ ਚਾਹੁੰਦਾ ਹੈ ਤਾਂ ਭਾਈ ਗੂਜਰੀ ਜਾਤ ਗਵਾਰ, ਦੇਖ ਲਓ ਗੁਜਰੀਆਂ ਭਾਵੇਂ ਗਵਾਰ ਗਵਾਲੇ ਜਾਤੀ ਦੀਆਂ ਸਨਗੀਆਂ।
ਜਾਂ ਸਉ ਪਾਏ ਆਪਣਾ,
ਜਦੋਂ ਉਹਨਾਂ ਨੇ ਆਪਣੇ ਪਤੀ ਕ੍ਰਿਸ਼ਨ ਨੂੰ ਪਾ ਲਿਆ ਤੇ ਉਹ ਵੀ ਨਿਹਾਲ ਹੋ ਗਈਆਂ, ਸਫਲੀਆਂ ਹੋ ਗਈਆਂ। ਉਹਨਾਂ ਦੇ ਤਾਂ ਹੀ ਬ੍ਰਹਮ ਗਿਆਨ ਦੇ ਕੇ ਕੁਰੂਕਸ਼ੇਤਰ ਵਿੱਚ ਦੇਹ ਦਾ ਅਧਿਆਸ ਛਡਾ ਕੇ ਉਹਨਾਂ ਨੂੰ ਪਰਮੇਸ਼ਰ 'ਚ ਲੀਨ ਕਰ ਦਿੱਤਾ ਸੀ। ਇਸੇ ਪ੍ਰਕਾਰ ਗੂਜਰੀ ਜਾਤ ਗਵਾਰ, ਜੇ ਤੇਰੇ ਕਰਕੇ ਗਵਾਰਤਾਈ ਅੰਦਰੋਂ ਗੁਜ਼ਰ ਜਾਵੇ, ਜਾਤ ਬੁੱਧੀ ਦੇ ਅੰਦਰ ਜਿਹੜੀ ਮੂਰਖਤਾਈ ਇਹ ਨਿਵਰਤ ਹੋ ਜਾਵੇ,
ਜਾਂ ਸਉ ਪਾਏ ਆਪਣਾ,
ਜਾਂ ਉਹ ਗੁਜ਼ਰ ਜਾਵੇ, ਮਿਟ ਜਾਵੇ, ਤਾਂ ਤੂੰ ਸਭ ਆਪਣੇ ਅਕਾਲ ਪੁਰਖ ਨੂੰ ਪਾ ਸਕੇਂਗਾ।
ਗੁਰ ਕੈ ਸ਼ਬਦ ਵੀਚਾਰ।
ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰ ਹਿਰਦੇ ਵਿੱਚ।
ਅਨ ਦਿਨ ਹਰ ਜਪ ਜਪ
ਕਿਸੇ ਰਾਗੀ ਨੇ ਗੁਰੂ ਸਾਹਿਬ ਜੀ ਦੇ ਪਾਸ ਗੂਜਰੀ ਰਾਗਣੀ ਗਾਈ ਸੀ। ਮਹਾਰਾਜ ਸਾਹਿਬ ਜੀ ਦੇ ਕੋਲੇ ਸਿੱਖ ਕਹਿਣ ਲੱਗੇ, ਮਹਾਰਾਜ ਬੜੀ ਸੋਹਣੀ ਗੂਜਰੀ ਗਾਈ ਹੈ। ਤਾਂ ਗੁਰੂ ਮਹਾਰਾਜ ਸਾਹਿਬ ਕਹਿਣ ਲੱਗੇ, ਹੇ ਗੁਰਸਿੱਖੋ,
ਗੂਜਰੀ ਜਾਤ ਗਵਾਰ।
ਇਸ ਦੀ ਗੂਜਰੀ ਗਾਈ ਹੋਈ ਤਾਂ ਸਫਲੀ ਹੈ ਜੇ ਇਹਦੇ ਅੰਦਰੋਂ ਗਵਾਰ ਮੂਰਖਤਾਈ ਚਲੀ ਜਾਵੇ, ਤੇ ਮੂਰਖਤਾਈ ਨੂੰ ਗਵਾ ਕੇ ਜਿਉਂ ਸਾ ਪਾਏ ਆਪਣਾ ਆਪਣੇ ਪਤੀ ਅਕਾਲ ਪੁਰਖ ਨੂੰ ਪਾ ਲਵੇ, ਤਾਂ ਇਹਦੀ ਗੂਜਰੀ ਰਾਗਣੀ ਗਾਈ ਹੋਈ ਸਫਲੀ ਹੋ ਸਕਦੀ ਹੈ।
ਗੁਰ ਕੈ ਸ਼ਬਦ ਵੀਚਾਰ।
ਇਹ ਫਿਰ ਮਹਾਰਾਜ ਕਿਸ ਪ੍ਰਕਾਰ ਗਾਈ ਜਾਵੇ? ਕਹਿੰਦੇ ਗੁਰੂ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਹਿਰਦੇ 'ਚ ਕਰੇ।
ਅਨ ਦਿਨ ਹਰ ਜਪ ਜਾਪਣਾ,
ਰਾਤ ਨੇ ਹਰੀ ਜੋ ਜਪਣੇ ਯੋਗ ਹੈ, ਪਰਮੇਸ਼ਰ ਪਾਪਾਂ ਨੂੰ ਜ਼ਬਤ ਕਰਨ ਵਾਲਾ, ਉਹਦੇ ਜਾਪ ਨੂੰ ਹਰ ਵਕਤ ਜਪਣਾ ਕਰੇ।
ਜਿਸ ਸਤਿਗੁਰ ਮਿਲੈ ਤਿਸ ਭਉ ਪਵੈ।
ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੰਗਤ ਮਿਲ ਜਾਂਦੀ ਹੈ, ਉਹਨਾਂ ਦੇ ਮਨ 'ਚ ਹਰ ਵਕਤ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣਨਾ, ਕਦੇ ਔਗਣ ਨਹੀਂ ਕਰਦਾ। ਸੋ ਇਸ ਪ੍ਰਕਾਰ ਭੈ ਪੈ ਜਾਂਦਾ ਕਿ ਸਦ ਸੁਣਦਾ ਸਦ ਵੇਖਦਾ, ਕਿਉਂ ਮੁੱਕਰ ਪਿਆ ਜਾਏ।
ਸਾ ਕੁਲਵੰਤੀ ਨਾਰ,
ਜਿਵੇਂ ਬੀਬੀ ਹਰ ਵਕਤ ਪਤੀ ਦੇ ਸਤਿਕਾਰ ਵਿੱਚ ਰਹਿੰਦੀ ਹੈ, ਜਿਹੜੀ ਵਕਾਰ ਨਹੀਂ ਕਰਦੀ, ਵੱਡਿਆਂ ਨੂੰ ਪਿਤਾ ਜਾਣਦੀ ਹੈ, ਬਰਾਬਰ ਦਿਆਂ ਨੂੰ ਭਾਈ ਜਾਣਦੀ ਹੈ, ਛੋਟਿਆਂ ਨੂੰ ਪੁੱਤਰ ਸਮਝਦੀ ਹੈ ਅਤੇ ਆਪਣੇ ਪਤੀਵਰ ਧਰਮ ਦੇ ਵਿੱਚ ਕਾਇਮ ਰਹਿੰਦੀ ਹੈ। ਇਸ ਪ੍ਰਕਾਰ ਦੀ ਜਿਹੜੀ ਇਸਤਰੀ ਹੋਵੇ ਸਾ ਕੁਲਵੰਤੀ ਨਾਰ, ਉਹ ਚੰਗੀ ਕੁਲ ਵਾਲੀ ਇਸਤਰੀ ਹੁੰਦੀ ਹੈ। ਤੇ ਜਿਹੜੀ ਪਈ ਭੈੜੇ ਆਚਾਰ ਕਰੇ ਉਹ ਕਮਜਾਤ ਹੁੰਦੀ ਹੈ, ਉਹ ਚੰਗੀ ਕੁਲ ਵਾਲੀ ਨਹੀਂ ਹੁੰਦੀ। ਇਸੇ ਪ੍ਰਕਾਰ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਸਾ ਕੁਲਵੰਤੀ ਨਾਰ,
ਜੇ ਸਤਿਗੁਰ ਮਿਲਿਆ ਤਿਸ ਭਉ ਪਵੈ। ਜਿਹਨੂੰ ਸਤਿਗੁਰੂ ਜੀ ਮਿਲ ਜਾਂਦੇ ਹੈ, ਉਹ ਵਾਹਿਗੁਰੂ ਨੂੰ ਹਰ ਵਕਤ ਅੰਗ ਸੰਗ ਸਮਝਦੇ ਹੈ। ਇਸ ਕਰਕੇ ਕਦੇ ਔਗੁਣ ਨਹੀਂ ਉਹਨਾਂ ਤੋਂ ਹੋ ਸਕਦੇ, ਉਹਨਾਂ ਦੇ ਮਨ 'ਚ ਭੈ ਪੈਦਾ ਹੋ ਜਾਂਦਾ ਹੈ।
ਸਾ ਕੁਲਵੰਤੀ ਨਾਰ,
ਉਹ ਕੁਲ ਵਾਲੀਆਂ ਬੀਬੀਆਂ, ਦੈਵੀ ਕੁਲ ਵਾਲੀ, ਅਚਿਤ ਕੁਲ ਵਾਲੀ, ਉਹ ਸਖੀ ਮਹਾਤਮਾ ਜਗਿਆਸੂ ਕਹਾਈ ਕਹਾਉਂਦੇ ਹਨ।
ਸਾ ਹੁਕਮ ਪਛਾਣੈ ਕੰਤ ਕਾ,
ਉਹ ਕੰਤ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨੂੰ ਪਛਾਣਦੀਆਂ ਹਨ।
ਜਿਸਨੂੰ ਕਿਰਪਾ ਕੀਤੀ ਕਰਤਾਰ,
ਜਿਨ੍ਹਾਂ ਨੂੰ ਕਰਤਾਰ ਅਕਾਲ ਪੁਰਖ ਨੇ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਹੁਕਮ ਅਕਾਲ ਪੁਰਖ ਵਾਹਿਗੁਰੂ ਪਤੀ ਹੈ ਸਾਰਿਆਂ ਦਾ, ਤੁਮ ਨਾਮ ਹੈ ਸੁਖ ਦਾ, ਅੰਤ ਨਾਮ ਹੈ ਮੁੱਕਣ ਦਾ। ਜਿੱਥੇ ਸਾਰੇ ਸੁੱਖਾਂ ਦਾ ਅੰਤ ਹੋਵੇ, ਉਹ ਸਰਬ ਸੁੱਖਾਂ ਦਾ ਦਾਤਾ ਪਰਮੇਸ਼ਰ ਪਤੀ ਹੈ। ਉਸ ਵਾਹਿਗੁਰੂ ਦੇ ਹੁਕਮ ਨੂੰ ਜਿਹੜੀਆਂ ਪਛਾਣਦੀਆਂ ਹਨ, ਜਿਸ ਨੂੰ
ਜਿਸ ਜਿਸ ਜਿਸਨੂੰ ਕਿਰਪਾ ਕੀਤੀ ਕਰਤਾਰ,
ਜਿਹਦੇ ਪੂਰਬਲੇ ਨਿਸ਼ਕਾਮ ਕਰਮ ਵੇਖ ਕੇ, ਪੁੰਨ ਵੇਖ ਕੇ, ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਨੇ ਜਿਹਦੇ ਹੱਥ ਵਿੱਚ ਸਾਰਿਆਂ ਦੀ ਚੇਤਨ ਸੱਤਾ ਰੂਪੀ ਤਾਰ ਹੈ, ਪ੍ਰਾਣ ਕਲਾ ਰੂਪੀ ਤਾਰ ਹੈ ਅਤੇ ਸਭ ਪਰਾਲਬਧ ਰੂਪੀ ਤਾਰ ਹੈ, ਉਸ ਕਰਤਾਰ ਨੇ ਜਿਨ੍ਹਾਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਉਹ ਕੁਚੱਜੀ ਕੁਲੱਖਣੀ
ਅਤੇ ਜਿਹੜੀ ਮਹਾਰਾਜ ਸਾਹਿਬ ਦੇ ਭੈ ਤੋਂ ਰਹਿਤ ਹੈ, ਉਹ ਕੁਚੱਜੀ ਖੋਟੇ ਚੱਜ ਵਾਲੀ ਹੈ। ਜਿਹਦੇ ਖੋਟੇ ਚੱਜ ਢੰਗ ਹੋਣ, ਢੰਗ ਕੋਈ ਵੀ ਚੰਗਾ ਨਾ ਹੋਵੇ ਜਿਸਦਾ, ਸੋ ਕੁਚੱਜੀ ਕਹਾਉਂਦੀ ਹੈ, ਕੋਈ ਸ੍ਰੇਸ਼ਟਾਚਾਰ ਨਾ ਹੋਵੇ।
ਕੁਲੱਖਣੀ
ਅਤੇ ਖੋਟੇ ਲੱਛਣਾਂ ਵਾਲੀ ਹੋਵੇ, ਜਿਹਦੇ ਹੁੱਡਾਂ ਹੋਣ, ਦਾੜ੍ਹੀ ਨਿਕਲੀ ਹੋਵੇ, ਇਆਂ ਜਿਹਨੂੰ ਕੁਲੱਖਣੀਆਂ ਇਸਤਰੀਆਂ ਕਹਿੰਦੀਆਂ ਹਨਗੀਆਂ। ਸੋ ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ, ਉਹ ਕੁਚੱਜੀ ਖੋਟੇ ਚੱਜ ਢੰਗ ਹੈ ਉਹਨਾਂ ਦੇ, ਮਨ ਮਾਵਨ ਮਮ ਚ ਕੁਚੱਜੀ ਮਾਵਨ ਡੋਸੜੇ, ਮਿਣਤੀ ਤੋਂ ਰਹਿਤ ਦੋਸਾਂ ਦੇ ਨਾਲ ਭਰੀ ਹੋਈ ਹੈ ਜਿਹੜੀ, ਉਹ ਖੋਟੇ ਚੱਜ ਕਾਮ ਕ੍ਰੋਧ ਆਦਿ ਖੋਟੇ ਢੰਗਾਂ ਵਾਲੀ ਹੈ। ਤੇ ਕੁਲੱਖਣੀ ਉਹ ਤੇ ਹੰਕਾਰ ਰੂਪੀ ਦਾੜ੍ਹੀ ਨਿਕਲੀ ਹੋਈ ਹੈ, ਤੇ ਸਾਧ ਸੰਗਤ ਜੀ ਮਾਨ ਰੂਪੀ ਹੁੱਡਾਂ ਨਿਕਲੀਆਂ ਹੋਈਆਂ ਹਨਗੀਆਂ। ਇਸ ਪ੍ਰਕਾਰ ਦੀ ਉਹ ਕੁਲ ਕੁਲ ਨੂੰ ਖਾਣ ਵਾਲੀ ਕੁਲੱਖਣੀ ਹੈ, ਖੋਟੇ ਲੱਛਣਾਂ ਵਾਲੀ ਹੈ, ਵਿਕਾਰਾਂ ਰੂਪੀ ਲੱਛਣਾਂ ਵਾਲੀ ਹੈ, ਸੁਲੱਖਣੀ ਨਹੀਂ ਉਹ ਕਹਾ ਸਕਦੀ।
ਪਰਹਰ ਛੋਡੀ ਪਧਾਰ।
ਉਹ ਪਧਾਰ ਪਰਮੇਸ਼ਵਰ ਨੇ ਪਰਹਰਨ ਕਰ ਛੱਡੀ ਹੈ, ਤਿਆਗ ਛੱਡੀ ਹੈ। ਐਸੀ ਕਦੇ ਗ੍ਰਹਿਣ ਨਹੀਂ ਉਹ ਕਰਦਾ ਵਾਹਿਗੁਰੂ, ਕਦੇ ਉਹਨਾਂ ਦੀ ਚਿੱਤ ਦੀ ਬਿਰਤੀ ਨੂੰ ਸਨਮੁਖ ਨਹੀਂ ਆਪਣੇ ਕਰਦਾ, ਉਹ ਬੇਮੁਖ ਹੋਏ ਆਪਣੀ ਜ਼ਿੰਦਗੀ ਗੁਜ਼ਾਰ ਕੇ ਜਾਂਦੇ ਹਨ।
ਭੈ ਪੈ ਮਲ ਕਟੀਐ,
ਜਿਨ੍ਹਾਂ ਇਸਤਰੀਆਂ ਦੇ ਮਨ 'ਚ ਪਤੀ ਦਾ ਭੈ ਪਿਆ ਹੋਇਆ ਹੈ, ਉਹ ਔਗਣਾਂ ਦੀ ਮੈਲ ਉਹਨਾਂ ਦੀ ਕੱਟੀ ਜਾਂਦੀ, ਔਗਣ ਨਹੀਂ ਕਰਦੀਆਂ, ਸਦਾ ਗੁਣਾਂ ਨੂੰ ਧਾਰਨ ਕਰਦੀਆਂ ਰਹਿੰਦੀਆਂ ਹਨਗੀਆਂ।
ਨਿਰਮਲ ਹੋਵੈ ਸਰੀਰ।
ਉਹਦੇ ਸਰੀਰ ਦੇ ਅੰਦਰ ਵੀ ਜਿਹੜੇ ਔਗਣ ਗੁਣਾਂ ਹੁੰਦੇ ਉਹ ਮਿਟ ਜਾਂਦੇ ਹੈ। ਸਰੀਰ ਕਰਕੇ ਵੀ ਉਹ ਐਬ ਨਹੀਂ ਕਰਦੀਆਂ, ਸਰੀਰ ਵੀ ਉਹਨਾਂ ਨਿਰਮਲ ਹੋ ਜਾਂਦਾ ਹੈ। ਇਸੇ ਪ੍ਰਕਾਰ
ਭੈ ਪੈ ਮਲ ਕਟੀਐ,
ਜਦੋਂ ਵਾਹਿਗੁਰੂ ਦਾ ਭੈ ਹਰ ਵਕਤ ਹਾਜ਼ਰ ਨਾਜ਼ਰ ਜਾਣੀਏ, ਉਦੋਂ ਪਾਪਾਂ ਦੀ ਮੈਲ ਕੱਟੀ ਜਾਂਦੀ ਹੈ। ਇਹ ਬਿਨ ਭੈ ਭਗਤ ਨਾ ਹੋਵਈ, ਬਿਨਾਂ ਭੈ ਤੋਂ ਭਗਤੀ ਨਹੀਂ। ਭੈ ਪਿਆ ਤਨ ਖੀਣੋ ਲੋਭ ਰਤ ਵਿੱਚੋਂ ਜਾਏ। ਭੈ ਦੇ ਪੈਣ ਨਾਲ ਸਰੀਰ ਭਾਵੇਂ ਕਮਜ਼ੋਰ ਤਾਂ ਹੋ ਜਾਂਦਾ, ਪਰ ਲੋਭ ਰੂਪੀ ਖੂਨ ਨਹੀਂ ਅੰਦਰ ਰਹਿੰਦਾ, ਲੋਭ ਮਿਟ ਜਾਂਦਾ ਚਿੱਤ ਦੇ ਅੰਦਰੋਂ। ਇਸ ਪ੍ਰਕਾਰ ਸਾਧ ਸੰਗਤ ਜੀ ਜਿਉਂ ਜਿਉਂ ਬਸੰਤਰ ਧਾਤ ਸੁੱਧ ਹੋਏ, ਤਿਉ ਹਰ ਕਾ ਪੌਦਰ ਮਤ ਮੈਲ ਗਵਾਏ। ਜਿਵੇਂ ਅੱਗ ਦੇ ਨਾਲ ਧਾਤ ਸੁੱਧ ਹੋ ਜਾਂਦੀ ਸੋਨੇ ਦੀ, ਇਉਂ ਮਹਾਰਾਜ ਦਾ ਭੈ ਖੋਟੀ ਮਾਦੀ ਮੈਲ ਅੰਦਰੋਂ ਗਵਾ ਦਿੰਦਾ ਹੈ। ਸੋ ਹਜ਼ੂਰ ਫਰਮਾਉਂਦੇ ਹਨ, ਉਹ ਭੈ ਪੈਣੇ ਕਰਕੇ ਪਾਪਾਂ ਦੀ ਮੈਲ ਉਹਨਾਂ ਦੀ ਕੱਟੀ ਜਾਂਦੀ ਹੈ।
ਮਲ ਕਟੀਐ, ਨਿਰਮਲ ਹੋਵੈ ਸਰੀਰ।
ਸਰੀਰ ਕਰਕੇ ਵੀ ਔਗਣ ਨਹੀਂ ਕਰਦੇ ਮਹਾਂਪੁਰਖ, ਉਹਨਾਂ ਸਰੀਰ ਨਿਰਮਲ ਉਜਲ ਹੋ ਜਾਂਦਾ ਹੈ। ਹਮੇਸ਼ਾ ਲਈ ਅੱਖਾਂ ਨਾਲ ਬਗਾਨਾ ਰੂਪ ਨਹੀਂ ਵੇਖਦੇ, ਕੰਨਾਂ ਨਾਲ ਨਿੰਦਿਆ ਨਹੀਂ ਸੁਣਦੇ। ਉਹ ਇਉਂ ਜਾਣਦੇ ਹੈ ਕਿ ਸਭ ਤੇ ਜਾਣੈ ਆਪਸ ਕੋ ਮੰਦਾ, ਆਪਣੇ ਆਪ ਨੂੰ ਨੀਵਾਂ ਸਮਝ ਕਰਕੇ ਕਿਸੇ ਦੀ ਨਿੰਦਿਆ ਨਹੀਂ ਕਰਦੇ, ਨਾ ਸੁਣਦੇ ਹੈ। ਇਸ ਪ੍ਰਕਾਰ ਔਗਣਾਂ ਨੂੰ ਛੱਡ ਦਿੰਦੇ ਹੈ। ਉਹ ਸਰੀਰ ਵੀ ਔਗਣਾਂ ਤੋਂ ਰਹਿਤ ਨਿਰਮਲ ਸ਼ੁੱਧ ਹੋ ਜਾਂਦੇ ਹੈ। ਸਰੀਰ ਦੇ ਅਭਿਮਾਨ ਤੋਂ ਵੀ ਨਿਰਮਲ ਹੋ ਜਾਂਦੇ ਹੈ। ਸਰੀਰ ਇੱਕ ਕਾਰਨ ਦੇ ਹੈ, ਇੱਕ ਸੂਖਮ ਦੇ ਹੈ, ਇੱਕ ਸਥੂਲ ਦੇ ਹੈ, ਇਹ ਤਿੰਨਾਂ ਤੋਂ ਵੀ ਨਿਰਮਲ ਹੋ ਜਾਂਦੇ ਹੈ। ਉਹ ਕਹਿੰਦੇ ਨਾ ਹੋ ਨਾ ਮੈਂ ਨਾ ਹੋ ਹੋਵਾਂ, ਨਾਨਕ ਸ਼ਬਦ ਵਿਚਾਰ, ਨਾ ਮੈਂ ਸਥੂਲ ਦੇ ਹਾਂ ਅਤੇ ਨਾ ਮੈਂ ਕਾਰਨ ਦੇ ਹਾਂ, ਨਾ ਮੈਂ ਸੂਖਮ ਦੇ ਹੋਵਾਂਗਾ। ਬ੍ਰਹਮ ਨੂੰ ਹੀ ਵਿਚਾਰਦੇ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਨਿਰਮਲ ਹੋ ਜਾਂਦੇ ਸਰੀਰ ਦੇ ਅਭਿਮਾਨ ਵੱਲੋਂ ਵੀ। ਸਰੀਰ ਅਖੰਡ ਚੇਤਨ ਦੇਹ ਹੈ, ਉਹਨਾਂ ਨੂੰ ਉਹ ਨਿਰਮਲ ਉਜਲ ਜਿਹਦੇ 'ਚ ਸੱਚ ਆਨੰਦ ਰੂਪ ਅਖੰਡ ਚੇਤਨ ਦੇਹ ਹੈ, ਉਹਨਾਂ ਨੂੰ ਸਰੀਰ ਨਿਰਮਲ ਉਜਲ ਪ੍ਰਾਪਤ ਹੋ ਜਾਂਦਾ ਹੈ।
ਅੰਤਰ ਪ੍ਰਗਾਸ ਮਤ ਊਤਮ ਹੋਵੈ।
ਉਹਨਾਂ ਦੇ ਹਿਰਦੇ ਦੇ ਅੰਦਰ ਸਾਧ ਸੰਗਤ ਜੀ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਬ੍ਰਹਮ ਗਿਆਨ ਦੇ ਪ੍ਰਕਾਸ਼ ਹੋਣੇ ਕਰਕੇ ਜਿਹੜੀ ਮੱਤੀ ਹੈ ਨਾ ਵਿਸ਼ੇ ਵਿਸ਼ੈਣੀ, ਉਹ ਮਿਟ ਜਾਂਦੀ ਹੈ ਤੇ ਬੁੱਧੀ ਦੇ ਅੰਦਰ ਸਾਧ ਸੰਗਤ ਜੀ ਆਤਮ ਵਿਸ਼ੈਣੀ ਦਾ ਪ੍ਰਕਾਸ਼ ਹੋ ਜਾਂਦਾ ਹੈ।
ਹਰ ਜਪ ਗੁਣੀ ਗਹੀਰ।
ਜੋ ਹਰੀ ਦੇ ਨਾਮ ਨੂੰ ਜਪਦੇ ਗੁਣਾਂ ਦੇ ਸਮੁੰਦਰ ਬਣ ਜਾਂਦੇ ਹਨ। ਹਰੀ ਨੂੰ ਜਪਣ ਵਾਲੇ ਗੁਣਾਂ ਦੇ ਸਮੁੰਦਰ ਗੁਰੂ ਸਾਹਿਬ ਨਾਲ ਮਿਲ ਕੇ ਗੁਣਾਂ ਦੇ ਉਹ ਵੀ ਗਹੀਰ ਸਮੁੰਦਰ ਹੀ ਬਣ ਜਾਂਦੇ ਹਨ।
ਭੈ ਵਿੱਚ ਬੈਸੈ,
ਗਹੀਰ ਖਜ਼ਾਨੇ ਦਾ ਨਾਮ ਵੀ ਹੈ, ਗਹੀਰਾ ਜਿਵੇਂ ਹੁੰਦਾ ਹੈ, ਤੇ ਗਹੀਰ ਸਮੁੰਦਰ ਦਾ ਨਾਮ ਵੀ ਹੈ।
ਭੈ ਵਿੱਚ ਬੈਸੈ ਭੈ ਰਹੈ,
ਉਹ ਹਮੇਸ਼ਾ ਲਈ ਭੈ ਵਿੱਚ ਜਦੋਂ ਬੈਠਦੇ ਹੈ, ਉਹ ਇਉਂ ਨਹੀਂ ਨਿਰਭੈ ਹੋ ਕੇ ਨਹੀਂ ਵੀ ਚਲੋ ਵੀ ਸਾਨੂੰ ਕੀ ਲੱਗ ਚੱਲਿਆ ਹੁਣ। ਜਦੋਂ ਬੈਠਦੇ ਉਦੋਂ ਵੀ ਅੰਤਰਜਾਮੀ ਨੂੰ ਅੰਗ ਸੰਗ ਸਮਝਦੇ ਹੈ। ਬੈਠਣ ਵੇਲੇ ਵੀ ਕਿਸੇ ਪ੍ਰਕਾਰ ਦੇ ਹੰਕਾਰ ਵਿੱਚ, ਆਪਣੇ ਮਾਣ ਵਿੱਚ ਨਹੀਂ ਬੈਠਦੇ। ਉਹ ਜਦੋਂ ਸਕੋਚ ਕੇ ਬੈਠਦੇ, ਜਿਵੇਂ ਕਿਸੇ ਹਾਕਮ ਦੇ ਕੋਲੇ ਜਾਈਏ, ਆਪਣੇ ਸਾਹ ਨੂੰ ਵੀ ਸਕੋਚੀਦਾ ਹੈ, ਗੱਲਬਾਤ ਤੋਂ ਵੀ ਸਕੋਚ ਕਰੀਦੀ ਹੈ। ਐ ਮਹਾਰਾਜ ਦੇ ਭੈ ਵਿੱਚ ਜਦੋਂ ਬੈਠਦੇ ਹੈ, ਸਕੋਚ ਕੇ ਬੈਠਦੇ ਹੈ, ਕੋਈ ਹੰਕਾਰ ਦੀ ਹਾਲਾਤ ਉਹਨਾਂ ਦੇ ਅੰਦਰ ਹੈ ਅਤੇ ਮਨ ਕਰਕੇ ਵੀ ਵਾਹਿਗੁਰੂ ਦੇ ਭੈ ਵਿੱਚ ਹੀ ਰਹਿੰਦੇ ਹਨ।
ਭੈ ਰਹੈ। ਭੈ ਵਿੱਚ ਕਮਾਵੈ ਕਾਰ,
ਅਤੇ ਜੇ ਕੋਈ ਕਾਰ ਵੀ ਕਮਾਉਂਦੇ, ਉਹ ਵੀ ਨਿੱਡਰ ਹੋ ਕੇ ਨਹੀਂ ਕਮਾਉਂਦੇ। ਮਹਾਰਾਜ ਸਾਨੂੰ ਅੰਗ ਸੰਗ ਜਾਣਦੇ ਕਿ ਜੋ ਮਹਾਰਾਜ ਦਾ ਹੁਕਮ ਹੈ ਸਾਨੂੰ ਉਹ ਕਾਰ ਕਮਾਉਣੀ ਚਾਹੀਦੀ। ਜਿਵੇਂ ਕਿ ਭਉ ਮਾਸ ਆਹਾਰ, ਜਿਹੜਾ ਭੈ ਧਾਰਨ ਕਰਨਾ, ਇਹੋ ਮਾਸ ਖਾਂਦੇ ਆ ਉਹ। ਇਸ ਪ੍ਰਕਾਰ ਪਰਮੇਸ਼ਰ ਦੇ ਭੈ ਨੂੰ ਕਰਨਾ, ਜਿਹੜਾ ਧਾਰਨ ਕਰਨਾ, ਭੈ ਧਾਰ ਕਰਕੇ ਸਰੀਰ ਦਾ ਕਮਜ਼ੋਰ ਹੋਣਾ, ਇਹੋ ਮਾਸ ਆਹਾਰ ਹੈ। ਬਾਕੀ ਦੇ ਮਾਸ ਆਹਾਰ ਬਾਬਤ ਤਾਂ ਮਹਾਰਾਜ ਸਾਹਿਬ ਜੀ ਨੇ ਕਿਹਾ ਹੈ ਕਿ ਪਰਮੇਸ਼ਰ ਤੇਰੇ ਪਿਆਰ ਤੋਂ ਬਿਨਾਂ ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ। ਜਿਹੜੀ ਸੁਰਾਹੀ ਬੋਤਲ ਪੀਣੀ ਹੈ, ਬੋਤਲਾਂ ਸ਼ਰਾਬ ਦੀਆਂ, ਇਹ ਸਾਨੂੰ ਤਾਂ ਤਰਸੂਲ ਵਾਂਗੂ ਦੁੱਖਦਾਇਕ ਹਨਗੀਆਂ। ਅਤੇ ਜਿਹੜੇ ਪਿਆਲੇ ਹੈ ਖੰਜਰ ਦੀ ਨਿਆਈਂ ਪ੍ਰਤੀਤ ਹੁੰਦੇ ਹਨਗੇ। ਤੇ ਜਿਹੜਾ ਮਾਸ ਖਾਣਾ ਹੈ, ਬਿੰਗ ਜਿਹੜਾ ਛੁਰਾ ਕਸਾਈਆਂ ਦਾ ਜਿਵੇਂ ਸਹਾਰਨ ਹੈ, ਇਹੋ ਜਿਹਾ ਦੁੱਖਦਾਇਕ ਹੈ। ਇਸ ਪ੍ਰਕਾਰ ਦੇ ਤਿਆਗ ਵਿੱਚ ਭੈ 'ਚ ਰਹਿੰਦੇ ਹਨ ਪਰਮੇਸ਼ਰ ਦੇ ਵਿੱਚ,
ਭੈ ਵਿੱਚ ਕਮਾਵੈ ਕਾਰ।
ਅਤੇ ਭੈ ਵਿੱਚ ਹੀ ਉਹ ਕਾਰ ਨੂੰ ਕਮਾਉਂਦੇ ਹਨ, ਜੋ ਮਹਾਰਾਜ ਦੀ ਆਗਿਆ ਹੈ ਉਸ ਵਿੱਚ ਚੱਲਦੇ ਹਨ।
ਐਥੈ ਸੁਖ ਵਡਿਆਈਆ।
ਇਸ ਲੋਕ 'ਚ ਵੀ ਉਹਨਾਂ ਨੂੰ ਸੁੱਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ, ਪਰਲੋਕ 'ਚ ਵੀ ਉਹਨਾਂ ਦੀਆਂ ਵਡਿਆਈਆਂ ਹੁੰਦੀਆਂ ਹਨ। ਇਸ ਲੋਕ 'ਚ ਨਾਲੇ ਸੁੱਖ ਤੇ ਨਾਲੇ ਵਡਿਆਈਆਂ।
ਦਰਗਹਿ ਮੋਖ ਦੁਆਰ।
ਵਾਹਿਗੁਰੂ ਦੀ ਦਰਗਾਹ 'ਚ ਵੀ ਦੁਆਰ ਸੰਸਾਰ ਤੋਂ ਮੁਕਤ ਹੋ ਜਾਂਦੇ ਹੈ, ਦੁਆਰ ਇੰਦਰੀਆਂ ਤੋਂ, ਦੇਹ ਤੋਂ ਵੀ ਮੁਕਤ ਹੋ ਜਾਂਦੇ ਹੈ। ਵਾਹਿਗੁਰੂ ਦੇ ਦਰਬਾਰੇ ਸੱਚਖੰਡ ਵਿੱਚ ਮੁਕਤ ਹੋ ਜਾਂਦੇ ਹੈ। ਦਰਗਾਹ ਦੇ ਦਰ ਜੋ ਅੰਤਰਗਾਹ ਜਗ੍ਹਾ ਤੁਰੀਆ ਪਦ ਹੈ, ਉਸ 'ਚ ਮੋਖ ਮੁਕਤੀ ਦਾ ਦੁਆਰਾ ਗਿਆਨ ਵਿੱਚ ਸਥਿਤ ਰਹਿੰਦੇ ਹਨ।
ਭੈ ਤੇ ਨਿਰਭਉ ਪਾਈਐ।
ਇਸ ਪ੍ਰਕਾਰ ਭਾਈ ਪਰਮੇਸ਼ਰ ਦਾ ਭੈ ਧਾਰਨੇ ਕਰਕੇ ਨਿਰਭਉ ਸਰੂਪ ਨੂੰ ਪਾਈਦਾ ਹੈ। ਜਿਹੜਾ ਪਰਮੇਸ਼ਰ ਦਾ ਜਿੰਨਾ ਭਉ ਤਿਨ ਨਾਹਿ ਭਉ ਮੁਝ ਪੌਨੇ ਭਵਿਆ ਹੈ। ਜਿਨ੍ਹਾਂ ਨੂੰ ਭੈ ਹੈ ਪਰਮੇਸ਼ਰ ਦਾ, ਉਹਨਾਂ ਨੂੰ ਰੱਬ ਦਾ ਡਰ, ਜਿਨ੍ਹਾਂ ਨੂੰ ਪਰਮੇਸ਼ਰ ਦਾ ਭੈ ਹੈ ਉਹਨਾਂ ਨੂੰ ਡਰ ਨਹੀਂ ਜਮਾਂ ਦਾ, ਨਾ ਦੁਨੀਆ ਦਾ। ਤੇ ਜਿਹੜੇ ਪਰਮੇਸ਼ਰ ਤੋਂ ਨਿਰਭੈ ਹੋਏ ਫਿਰਦੇ, ਅੰਗ ਸੰਗ ਨਹੀਂ ਜਾਣਦੇ, ਉਹਨਾਂ ਨੂੰ ਬੜਾ ਭਾਰੀ ਭੈ ਹੋਵੇਗਾ। ਕੱਲ੍ਹ ਨੂੰ ਗੁਰੂ ਅੰਗਦ ਸਾਹਿਬ ਦੇ ਅਵਤਾਰ ਦਾ ਗੁਰਪੁਰਬ ਹੈ। ਸਾਧ ਸੰਗਤ ਜੀ, ਇਸ ਉਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨ ਹਨ, ਜਿਹੜੇ ਪਰਮੇਸ਼ਰ ਦਾ ਭੈ ਧਾਰਨਗੇ ਉਹਨਾਂ ਨੂੰ ਕਾਲ ਦਾ ਭੈ ਨਹੀਂ ਹੋਵੇਗਾ, ਜਮਾਂ ਦਾ ਭੈ ਨਹੀਂ ਹੋਵੇਗਾ, ਵਿਕਾਰਾਂ ਦਾ ਭੈ ਨਹੀਂ ਹੋਵੇਗਾ। ਤੇ ਜਿਹੜੇ ਪਰਮੇਸ਼ਰ ਤੋਂ ਨਿਰਭੈ ਹੋਏ ਫਿਰਨਗੇ ਉਹਨਾਂ ਨੂੰ ਬੜੇ ਹੀ ਭੈ, ਸੱਤ ਪ੍ਰਕਾਰ ਦੇ ਭੈ ਬਣੇ ਰਹਿਣਗੇ। ਫਰਮਾਉਂਦੇ ਹਨ,
ਭੈ ਤੇ ਨਿਰਭਉ ਪਾਈਐ।
ਜੋ ਪਰਮੇਸ਼ਰ ਦਾ ਸਤਿਕਾਰ ਰੱਖਣਾ, ਹਿਰਦੇ 'ਚ ਹਰ ਵਕਤ ਅੰਗ ਸੰਗ ਸਮਝਣਾ ਹੈ, ਇਸ ਕਰਕੇ ਨਿਰਭਉ ਸਰੂਪ ਨੂੰ ਪਾ ਲਈਦਾ ਹੈ।
ਮਿਲ ਜੋਤੀ ਜੋਤ ਅਪਾਰ।
ਫੇਰ ਜਿਹੜਾ ਜੋਤੀ ਅਦਵੈਤ ਰੂਪ ਪਰਮੇਸ਼ਰ ਹੈ, ਉਹਦੇ 'ਚ ਪਰਤਕ ਜੋਤ ਜਿਹੜੀ ਭਿੰਨ ਭਿੰਨ ਦੇਹਾਂ ਨੂੰ ਪ੍ਰਕਾਸ਼ਣ ਵਾਲੀ ਹੈ, ਉਸ ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਜੋਤੀ ਵਿੱਚ ਉਹ ਜੋਤ ਜਿਵੇਂ ਜਲ 'ਚ ਜਲ ਮਿਲ ਜਾਂਦਾ ਐ ਮਿਲ ਜਾਂਦੀ ਹੈ।
ਨਾਨਕ ਖਸਮੈ ਭਾਵੈ ਸਾ ਭਲੀ,
ਸਤਿਗੁਰੂ ਜੀ ਕਹਿੰਦੇ ਜੋ ਅਕਾਲ ਪੁਰਖ ਵਾਹਿਗੁਰੂ ਨੂੰ ਭਾ ਜਾਂਦੀ ਹੈ, ਉਹ ਜਗਿਆਸੂ, ਉਹ ਮਹਾਤਮਾ ਰੂਪ ਸਖੀ ਚੰਗੀ ਹੈ।
ਜਿਸਨੂੰ ਆਪੇ ਬਖਸ਼ੇ ਕਰਤਾਰ।
ਜਿਨ੍ਹਾਂ ਨੂੰ ਆਪ ਮਹਾਰਾਜ ਸਾਹਿਬ ਜੀ ਬਖਸ਼ੇ ਹੋਏ ਸੰਸਾਰ ਵਾਸਤੇ ਗੁਰੂ ਸਾਹਿਬ ਜੀ, ਜਿਨ੍ਹਾਂ ਨੂੰ ਕਰਤਾਰ ਨੇ ਆਪ ਬਖਸ਼ ਲਿਆ ਹੈ, ਸਾਰੇ ਔਗਣ ਸਾਰੇ ਗੁਣ ਗੁਣਾਂ ਕਰਕੇ ਔਗਣ ਗੁਣੀ ਬਖਸ਼ਾਏ ਹਨ, ਔਗਣਾਂ ਨੂੰ ਗੁਣਾਂ ਨੂੰ ਧਾਰ ਕੇ ਬਖਸ਼ਾ ਲਿਆ ਹੈ, ਇਉਂ ਜਿਨ੍ਹਾਂ ਨੂੰ ਕਰਤਾਰ ਨੂੰ ਬਖਸ਼ ਲਿਆ ਹੈ।
ਮਹੱਲਾ ਤੀਜਾ। ਸਦਾ ਸਦਾ ਸਾਲਾਹੀਐ,
ਹੇ ਭਾਈ, ਸਦਾ ਰਹਿਣ ਵਾਲਾ ਜੋ ਪਰਮੇਸ਼ਰ ਹੈ, ਉਸ ਨੂੰ ਸਦਾ ਵਾਸਤੇ ਸਲਾਹੁਣਾ ਕਰੀਏ, ਚੇਤੇ ਕਰੀਏ।
ਸੱਚੇ ਕਉ ਬਲ ਜਾਉ।
ਸੱਚੇ ਅਕਾਲ ਪੁਰਖ ਤੋਂ ਬਾਣੀ ਕਰਕੇ ਵੀ ਬਲਿਹਾਰ ਕੁਰਬਾਨ ਜਾਈਏ, ਮਨ ਕਰਕੇ ਵੀ ਸਿਫਤ ਕਰਦੇ ਰਹੀਏ, ਹਰ ਵਕਤ ਚਿੰਤਨ ਕਰਦੇ ਰਹੀਏ।
ਨਾਨਕ ਏਕ ਛੋਡ ਦੂਜੈ ਲੱਗੈ,
ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਦੂਜੇ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੱਗ ਗਏ ਹਨ, ਭੁੱਲ ਗਏ ਪਰਮੇਸ਼ਰ ਤੋਂ।
ਸਾ ਜਿਹਵਾ ਜਲ ਜਾਉ।
ਉਹਨਾਂ ਦੀ ਜ਼ਬਾਨ ਵੀ ਸੜ ਜਾਏ, ਜਿਹੜਾ ਉਪਦੇਸ਼ ਦੇਣ ਵਾਲੀ ਦੂਜੇ ਪਾਸੇ ਲੱਗਣਾ ਚਾਹੀਦਾ ਹੈ। ਉਹ ਜ਼ਬਾਨ ਦਾ ਕੀ ਫਾਇਦਾ ਉਸ ਨੂੰ, ਉਹ ਚੰਮ ਨੂੰ ਮੂੰਹ 'ਚ ਪਾਈ ਫਿਰਦੇ ਹੈ, ਸੜ ਜਾਵੇ ਹੀ ਜ਼ਬਾਨ ਉਹਨਾਂ ਦੀ ਕਥਨ ਕਰਨ ਵਾਲੀ ਦੁੰਦਵਾਦ ਨੂੰ, ਦੁਆਇਤ ਦੇ ਵਿੱਚ ਲੱਗੇ ਹੋਏ ਜਿਹੜੇ ਹਨ ਭੇਦਵਾਦ ਨੂੰ ਸਿੱਧ ਕਰਨ ਵਾਲਿਆਂ ਦੀ।
ਪੌੜੀ ਅੰਸਾ ਅਵਤਾਰ ਉਪਾਇਓਨ।
ਵੇਖੋ ਭਾਈ, ਅੰਸਾ ਅਵਤਾਰ ਉਪਾਇ, ਜਿਵੇਂ ਪ੍ਰਿਥੂ ਆਦਿਕ ਰਾਜਾ ਹੋਏ ਹੈ, ਇਹ ਈਸ਼ਵਰ ਦੀ ਅੰਸ਼ ਰਾਜ ਅੰਸ਼ ਵਿੱਚ ਇਹ ਅੰਸ਼ਾ ਅਵਤਾਰ ਹੋਏ ਹੈ। ਜਨਕ ਰਾਜਾ ਆਦਿਕ ਹੋਏ ਹੈ ਜਿਹੜੇ, ਇਸੇ ਪ੍ਰਕਾਰ ਚਾਰ ਪ੍ਰਕਾਰ ਦੇ ਅਵਤਾਰ ਹੁੰਦੇ ਹੈ। ਇੱਕ ਅੰਸ਼ਾ ਅਵਤਾਰ ਹੁੰਦਾ ਹੈ, ਇੱਕ ਅਵੇਸ਼ਾ ਅਵਤਾਰ ਹੁੰਦਾ ਹੈ, ਇੱਕ ਸਾਧ ਸੰਗਤ ਜੀ ਇਸੇ ਪ੍ਰਕਾਰ ਅੰਸ਼ਾ ਅਵਤਾਰ, ਅਵੇਸ਼ਾ ਅਵਤਾਰ ਤੇ ਕਲਾ ਅਵਤਾਰ ਤੇ ਪੂਰਨ ਅਵਤਾਰ, ਚਾਰ ਪ੍ਰਕਾਰ ਦੇ ਅਵਤਾਰ ਹੁੰਦੇ ਹਨ। ਅੰਸ਼ਾ ਅਵਤਾਰ ਜਿਹਦੇ ਵਿੱਚ ਈਸ਼ਵਰ ਦੀ ਕੁਝ ਕੁ ਜਿਵੇਂ ਰਾਜਸੀ ਸੁਭਾਅ ਰਾਜਿਆਂ ਵਿੱਚ ਅੰਸ਼ਾ ਅੰਸ਼ਾ ਅਵਤਾਰ ਹਨਗੇ। ਅਵੇਸ਼ਾ ਅਵਤਾਰ ਪਹਿਲਾਂ ਸ਼ਕਤੀ ਨਾ ਹੋਵੇ ਤੇ ਤਪ ਕਰਕੇ ਜਿਵੇਂ ਪਰਸ਼ੁਰਾਮ ਦੇ ਵਿੱਚ ਵਿਸ਼ਨੂੰ ਦੀਆਂ ਚਾਰ ਕਲਾ ਉਹਦੇ ਚ ਨਿਵਾਸ ਹੋਈਆਂ ਸੀ, ਇਹਦਾ ਨਾਮ ਅਵੇਸ਼ਾ ਅਵਤਾਰ ਹੈ। ਅਤੇ ਇਸੇ ਪ੍ਰਕਾਰ ਕਲਾ ਅਵਤਾਰ ਜਿਵੇਂ ਮੱਛ ਅਵਤਾਰ ਤੇ ਕੱਛ ਅਵਤਾਰ ਜਿਹੜੇ ਹੋਏ ਹੈ, ਇਹ ਦੋ ਦੋ ਕਲਾ ਵਾਲੇ ਵਿਸ਼ਨੂੰ ਦੇ ਅਵਤਾਰ ਹੋਏ ਹਨਗੇ, ਸ਼ਕਤੀਆਂ ਵਾਲੇ। ਤੇ ਪੂਰਨ ਅਵਤਾਰਾਂ ਵਿੱਚੋਂ ਰਾਮਚੰਦਰ ਜੀ ਤੇ ਕ੍ਰਿਸ਼ਨ ਆਦਿਕ ਵਿਸ਼ਨੂੰ ਦੇ ਅਵਤਾਰ ਇਹ ਮੰਨੇ ਹੈ। ਇਸ ਪ੍ਰਕਾਰ ਦੇ ਚਾਰ ਪ੍ਰਕਾਰ ਦੇ ਅਵਤਾਰ ਹੈ ਜਿਹੜੇ ਸੋਲਾਂ ਕਲਾ ਸੰਪੂਰਨ ਫਲਿਆ ਕ੍ਰਿਸ਼ਨ ਨੂੰ ਮੰਨਿਆ ਹੈ। ਪਰ ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਤਾਂ ਐਸੇ ਸਰੂਪ ਹੈ, ਅਨੰਤ ਕਲਾ ਹੋਏ ਠਾਕੁਰ ਸੋਲਾਂ ਕਲਾ ਸੰਪੂਰਨ ਫਲਿਆ। ਜਦੋਂ ਸੋਲਾਂ ਕਲਾਂ ਦੀ ਲੋੜ ਸੀ ਉਦੋਂ ਸੰਪੂਰਨ ਸੋਲਾਂ ਕਲਾਂ 'ਚ ਫਲਿਆ ਸੀ, ਪਰ ਹੁਣ ਸੋਲਾਂ ਕਲਾਂ ਨਾਲ ਸਰਦਾ ਨਹੀਂ ਸੀ, ਅਨੰਤ ਕਲਾ ਹੋਏ ਠਾਕੁਰ ਚੜਿਆ। ਉਹ ਅਨੰਤ ਸ਼ਕਤੀਆਂ ਦੇ ਮਾਲਕ ਹੋ ਕੇ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਇਹ ਵਿਸ਼ਨੂੰ ਜੀ ਦੇ ਅੰਸ਼ ਵਿੱਚੋਂ ਜਿਵੇਂ ਦੱਤਾਤਰੇਯ ਆਦਿਕ ਅਤੇ ਮਹਾਦੇਵ ਦੇ ਅਵਤਾਰ ਹਨ, ਪਾਰਸ ਆਦਿਕ ਬ੍ਰਹਮਾ ਜੀ ਦੇ ਸੱਤ ਅਵਤਾਰ ਹਨਗੇ। ਬ੍ਰਹਮਾ ਜੀ ਵਿਸ਼ਨੂੰ ਦੇ ਅਵਤਾਰ ਮੰਨੇ ਹਨ। ਵਿਸ਼ਨੂੰ ਇਸ ਚੌਵੀਆਂ ਅਵਤਾਰਾਂ ਵਿੱਚ ਇਹਨਾਂ ਇਸ ਪ੍ਰਕਾਰ ਈਸ਼ਵਰ ਦੀ ਅੰਸ਼ ਵਿੱਚੋਂ ਸ਼ਕਤੀ ਦੇ ਸਹਿਤ ਹੋ ਕੇ ਅਵਤਾਰ ਪੈਦਾ ਕੀਤੇ ਹਨ।
ਭਾਉ ਦੂਜਾ ਕੀਆ,
ਪਰ ਭਾਈ ਅੰਦਰ ਦ્વੈਤ ਭਾਈ ਇਹਨਾਂ ਨੇ ਕਰ ਲਿਆ, ਆਪ ਹੀ ਬਣ ਬੈਠੇ, ਹੰਕਾਰ ਤਿਆਗਣਾ ਚਾਹੀਦਾ ਸੀ।
ਜਿਉ ਰਾਜੇ ਰਾਜ ਕਮਾਵਦੇ।
ਇਹ ਤਾਂ ਇਹੋ ਜਿਹੇ ਹੋ ਗਏ ਜਿਵੇਂ ਰਾਜੇ ਲੋਕ ਰਾਜ ਕਮਾਉਂਦੇ ਹਨ।
ਦੁਖ ਸੁਖ ਭਿੜੀਆ,
ਇਹਨਾਂ ਨੂੰ ਪਰਮੇਸ਼ਰ ਦਾ ਉਪਦੇਸ਼ ਦੇਣਾ ਸੀ, ਇਹ ਦੁੱਖ ਸੁੱਖ ਵਿੱਚ ਪੈ ਕੇ ਉਵੇਂ ਭਿੜਦੇ ਰਹਿੰਦੇ ਹੈ। ਕਦੇ ਜਿਵੇਂ ਪਾਂਡੇ ਤੁਮਰਾ ਰਾਮਚੰਦ ਸੋ ਵੀ ਆਪ ਦੇਖਿਆ ਥਾ, ਰਾਵਣ ਸੇਤੀ ਸਰਵਰ ਹੋਈ ਘਰ ਕੀ ਜੋਏ ਗਵਾਈ ਥੀ। ਇਸ ਪ੍ਰਕਾਰ ਦੁੱਖ ਵਿੱਚ ਪੈ ਕੇ ਭਿੜਦੇ ਰਹਿੰਦੇ ਹਨ।
ਈਸਰ ਬ੍ਰਹਮਾ ਸੇਵਦੇ।
ਜਿਹੜੇ ਈਸ਼ਰ ਸ਼ਿਵ ਜੀ ਨੂੰ ਸੇਵਨ ਕਰਨ ਵਾਲੇ ਹੈ, ਸ਼ਿਵ ਜੀ ਦੇ ਉਪਾਸ਼ਕ ਕਹਿੰਦੇ ਹੈ, ਸੰਪੈ ਕੋ ਈਸ਼ਰ ਧਿਆਈ ਹੈ, ਸੰਪੈ ਪੁਰਬ ਲਿਖੇ ਕੀ ਪਾਈ ਹੈ। ਉਹ ਕਹਿੰਦੇ ਨੇ ਮਾਇਆ ਮਿਲਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਜਿਸ ਪ੍ਰਕਾਰ ਇੱਕ ਗਰੀਬ ਆਦਮੀ ਨੇ ਸ਼ਿਵ ਜੀ ਨੂੰ ਧਿਆਇਆ, ਉਹਨੂੰ ਵਰ ਦਿੱਤਾ ਕਿ ਵਰ ਮੰਗ, ਤੇ ਪਹਿਲਾਂ ਉਹਦੇ ਘਰ ਵਾਲੀ ਨੂੰ ਮੰਗਿਆ ਕਿ ਮੈਂ ਸੋਹਣੇ ਸਰੂਪ ਵਾਲੀ ਹੋ ਜਾਂ। ਅਰੇ ਉਸ ਨੂੰ ਜਦੋਂ ਵਰ ਦਿੱਤਾ ਤੇ ਰਾਜਾ ਸ਼ਿਕਾਰ ਆਇਆ ਸੀ, ਉਹ ਲੈ ਤੁਰਿਆ ਨਾਲ। ਉਸ ਵੇਲੇ ਇਹਦੇ ਰਿਸ਼ੀ ਨੂੰ ਨਾਰਾਜ਼ਗੀ ਹੋਈ, ਕਹਿੰਦਾ ਜੀ ਸੂਰੀ ਬਣ ਜਾਵੇ। ਸ਼ਿਵ ਜੀ ਕਹਿੰਦਾ ਤਥਾਸਤੂ। ਫਿਰ ਉਹਦੇ ਪੁੱਤ ਕੋਲੇ ਗਿਆ ਵਰ ਮੰਗ, ਉਹ ਕਹਿੰਦਾ ਮੇਰੀ ਮਾਂ ਹੀ ਉਹੋ ਜਿਹੀ ਬਣ ਜੇ। ਇਹ ਤਿੰਨਾਂ ਨੂੰ ਵਰ ਵੀ ਲਿਆ ਪਰ ਖਾਲੀ ਵੀ ਰਹਿ ਗਏ। ਇਸੇ ਪ੍ਰਕਾਰ ਸੰਪੈ ਕੋ ਈਸ਼ਰ ਧਿਆਈਏ, ਸ਼ਿਵ ਜੀ ਨੂੰ ਧਿਆਉਂਦੇ ਆ, ਸੰਪੈ ਪੁਰਬ ਲਿਖੇ ਕੀ ਪਾਈਏ। ਇਹ ਪੂਰਬ ਦੇ ਲਿਖਤ ਅਨੁਸਾਰ ਮਿਲਦੀ ਹੈ, ਐਵੇਂ ਨਹੀਂ ਕਿਸੇ ਦੇ ਹੱਥ ਆਉਂਦੀ, ਖਾਲੀ ਦੇ ਖਾਲੀ ਰਹਿ ਜਾਂਦੇ ਕਰਨੀ ਤੋਂ ਬਿਨਾਂ।
ਈਸਰ ਬ੍ਰਹਮਾ ਸੇਵਦੇ।
ਇਉਂ ਈਸ਼ਰ ਸ਼ਿਵ ਜੀ ਦੀ ਸੇਵਾ ਕਰਨ ਵਾਲੇ ਤੇ ਬ੍ਰਹਮਾ ਦਾ ਪੂਜਨ ਕਰਨ ਵਾਲੇ ਦੈਂਤ ਆਦਿਕ,
ਅੰਤ ਤਿਨੀ ਨਾ ਲਹਿ ਲਹੀਆ।
ਉਹਨਾਂ ਨੇ ਵੀ ਕਿਹੜਾ ਪਰਮੇਸ਼ਰ ਦਾ ਅੰਤ ਲੈ ਲਿਆ ਹੈ। ਈਸ਼ਰ ਸ਼ਿਵ ਜੀ ਵੀ ਅਠਾਸੀ ਅਠਾਸੀ ਹਜ਼ਾਰ ਵਾਰ ਸਮਾਧੀ ਲਾ ਛੱਡਦਾ ਹੈ, ਬ੍ਰਹਮਾ ਵੀ ਕਈ ਕਲਪਾਂ ਤੱਕ ਜਾਪ ਕਰਦਾ ਰਹਿੰਦਾ ਹੈ, ਅੰਤ ਉਸ ਪਰਮੇਸ਼ਰ ਦਾ ਇਹਨਾਂ ਨੂੰ ਨਹੀਂ ਲੈਣਾ ਕੀਤਾ।
ਨਿਰਭਉ ਨਿਰੰਕਾਰ ਅਲਖ ਹੈ।
ਹੇ ਭਾਈ, ਉਹ ਨਿਰਭਉ ਕਾਲ ਦੇ ਭੈ ਤੋਂ ਰਹਿਤ ਹੈ, ਮੈਕੀ ਆਕਾਰਾਂ ਤੋਂ ਰਹਿਤ ਹੈ, ਅਸੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ ਹੈ।
ਗੁਰਮੁਖ ਪ੍ਰਗਟਈਆ ਗੁਰਮੁਖ ਪ੍ਰਗਟੀਆ।
ਇਹ ਇਹ ਤਾਂ ਗੁਰਮੁਖ ਜਿਹੜੇ ਬਣੇ ਨਾ ਗੁਰਾਂ ਦੁਆਰਾ, ਉਹਨਾਂ ਦੇ ਹਿਰਦੇ 'ਚ ਪ੍ਰਗਟ ਹੋਇਆ ਪਰਮੇਸ਼ਰ, ਸੁਖਿਆਤ ਹੋਇਆ ਹੈ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਵੇ ਬੋਲੇ ਜੋ ਪੇਖੇ ਆਖੀ, ਨਹੀਂ ਲੇਵ ਤਿਸ ਪੁੰਨ ਪਾਪ, ਨਾਨਕ ਕਾ ਪ੍ਰਭ ਆਪੇ ਆਪ। ਇਉਂ ਗੁਰਮੁਖਾਂ ਦੇ ਅੰਦਰ ਪ੍ਰਗਟ ਹੋਇਆ ਹੈ।
ਤਿੱਥੈ ਸੋਗ ਵਿਜੋਗ ਨਾ ਵਿਆਪਈ।
ਜਿਨ੍ਹਾਂ ਗੁਰਮੁਖਾਂ ਦੇ ਹਿਰਦੇ 'ਚ ਮਹਾਰਾਜ ਸਾਖਿਆਤ ਹੋਏ, ਪ੍ਰਗਟ ਹੋਏ ਹੈ, ਉਹਨਾਂ ਨੂੰ ਪਦਾਰਥਾਂ ਦੇ ਵਿਛੜਨੇ ਕਰਕੇ ਸੋਗ ਨਹੀਂ ਹੁੰਦਾ ਤੇ ਕਿਸੇ ਸੰਬੰਧੀ ਦਾ ਵਿਯੋਗ ਨਹੀਂ, ਕੋਈ ਲੱਗਦਾ ਹੀ ਨਹੀਂ ਉਹਨਾਂ ਨੂੰ ਸੋਗ ਵਿਯੋਗ ਆਦਿਕ ਵਿਛੋੜੇ ਕਰਕੇ ਸੋਗ ਹੋਣਾ। ਤਰਤੀ ਸ਼ੋਕ ਮਾਤਰ ਆਤਮ ਵਿੱਚ, ਆਤਮ ਵਿੱਚ ਸ਼ੋਕ ਰੂਪ ਸੰਸਾਰ ਤੋਂ ਤਰ ਗਏ ਹੈ। ਨਾ ਉਹਨਾਂ ਦਾ ਵਿਛੋੜਾ ਵਾਹਿਗੁਰੂ ਨਾਲੋਂ, ਨਾ ਪਦਾਰਥਾਂ ਦੇ ਵਿਯੋਗ ਕਰਕੇ ਸੋਗ ਹੈ, ਕਦੇ ਲੱਗਦਾ ਹੀ ਨਹੀਂ ਉਹਨਾਂ ਨੂੰ।
ਆਥਰ ਜਗ ਥੀਆ।
ਉਹ ਇਸਤਤ ਹੋ ਗਏ ਹਨ ਬ੍ਰਹਮ ਸਰੂਪ ਵਿੱਚ ਜੱਗ ਦੇ ਚ ਰਹਿੰਦੇ ਹੋਏ। ਇਹ ਗੁਰਮੁਖਾਂ ਦੀ ਕਰਨੀ ਹੈ। ਇਹਨਾਂ ਦੇ ਬਰਾਬਰ ਦੇਵਤੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਇਹਨਾਂ ਦੇ ਅਵਤਾਰ ਵੀ ਇਹਨਾਂ ਦੀ ਰੀਸ ਨਹੀਂ ਕਰ ਸਕਦੇ।